ਘਰ ਦੇ ਵਿੱਚ ਬੈਠੀ ਬਜ਼ੁਰਗ ਮਹਿਲਾ ਨੂੰ ਉਸ ਵੇਲੇ ਭਾਜੜਾਂ ਪੈ ਗਈਆਂ ਜਦੋਂ ਅਚਾਨਕ ਉਹਨਾਂ ਦੇ ਘਰ ਚੋਂ ਅਜਿਹੀਆਂ ਆਵਾਜ਼ਾਂ ਆਉਣ ਲੱਗੀਆਂ ਤੇ ਫਟਾਫਟ ਘਰ ਦੇ ਬਾਹਰ ਆ ਕੇ ਦੇਖਿਆ ਤਾਂ ਉਹ ਵੀ ਹੈਰਾਨ ਰਹਿ ਗਏ। ਦੱਸ ਦਈਏ ਕਿ ਮੋਟਰਸਾਈਕਲ ਸਵਾਰ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਘਰ ਤੇ ਗੋਲੀਆਂ ਚਲਾ ਕੇ ਫਰਾਰ ਹੋ ਗਏ ਤੇ ਇਹ ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਤੋਂ ਬਾਅਦ ਇਸ ਬਜ਼ੁਰਗ ਮਹਿਲਾ ਨੇ ਦੱਸਿਆ ਕਿ ਆਖਰ ਕਿਸ ਕਰਕੇ ਉਹਨਾਂ ਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਅਤੇ ਜੇਲ੍ਹ ਦੇ ਵਿੱਚੋਂ ਉਸ ਨੂੰ ਇੱਕ ਧਮਕੀ ਵੀ ਦਿੱਤੀ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਦੇ ਮੁਤਾਬਿਕ ਕਿ ਉਸਦੇ ਦਿਓਰ ਦੇ ਨਾਲ ਉਹਨਾਂ ਦਾ ਕੋਈ ਘਰੇਲੂ ਝਗੜਾ ਚੱਲਦਾ ਹੈ, ਜਿਹਦੇ ਚੱਲਦੇ ਉਹਨਾਂ ਨੂੰ ਧਮਕੀ ਤੱਕ ਵੀ ਦਵਾਈ ਗਈ ਹੈ। ਆਓ ਸੁਣਦੇ ਹਾਂ।
ਅਸੀਂ ਸੁੱਤੇ ਪਏ ਸੀ ਰਾਤ ਨੂੰ, ਸਾਡੇ ਕੋਈ ਗੋਲੀਆਂ ਮਾਰ ਕੇ ਚਲੇ ਗਿਆ। ਜਦ ਅਸੀਂ ਕੈਮਰਿਆਂ 'ਚ ਦੇਖਿਆ ਤਾਂ ਸਾਨੂੰ ਕੁਛ ਦਿਸਿਆ ਨੀਗਾ। ਜੇ ਸਵੇਰੇ ਉੱਠ ਕੇ ਦੇਖਿਆ ਤੇ ਨਿਸ਼ਾਨ ਲੱਗੇ ਹੋਏ ਸੀਗੇ। ਇਧਰੋਂ ਦੋ ਬੰਦੇ ਆਏ ਆ ਤੇ ਇੱਕ ਉੱਥੇ ਖੜ ਗਿਆ, ਇੱਕ ਨੇ ਆ ਕੇ ਉੱਤਰ ਕੇ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਗੋਲੀਆਂ ਮਾਰ ਕੇ ਤੇ ਇੱਧਰ ਨੂੰ ਭੱਜ ਗਿਆ ਮੋਟਰਸਾਈਕਲ ਤੇ।
ਕਿੰਨੇ ਜਣੇ ਸੀਗੇ?
ਦੋ ਜਣੇ ਸੀ, ਦੋ ਜਣੇ ਸੀ।
ਦੋ ਜਣੇ ਸੀਗੇ। ਕਿੰਨੀ ਕੁ ਉਮਰ ਸੀਗੀ ਉਹਨਾਂ ਦੀ?
ਉਹਨਾਂ ਦੀ ਹੋਣੀ ਆ ਪੱਚੀ ਕੁ ਸਾਲ ਦੀ। ਉਹਨਾਂ ਨੇ ਮੂੰਹ ਰੁਮਾਲ ਨਾਲ ਬੰਨੇ ਹੋਏ ਸੀ, ਬੰਨੇ ਹੋਏ ਸੀ।
ਮੂੰਹ ਬੰਨੇ ਹੋਏ ਸੀਗੇ।
ਹਾਂਜੀ ਹਾਂਜੀ।
ਤੇ ਕੁਝ ਪਤਾ ਲੱਗਾ ਮੋਟਰਸਾਈਕਲ ਕਿਹੜਾ ਸੀਗਾ ਜਾਂ ਨੰਬਰ ਵਗੈਰਾ ਕੁਝ ਆਇਆ ਹੋਵੇ?
ਨਹੀਂ, ਏਦਾਂ ਨਹੀਂ, ਏਦਾਂ ਨੰਬਰ ਨਹੀਂ ਆਇਆ, ਕੁਛ ਨਹੀਂ ਆਇਆ। ਹਨੇਰਾ ਸੀ ਉਦੋਂ, ਹਨੇਰਾ ਸੀ। ਹਾਂਜੀ, ਹਨੇਰੇ ਵਿੱਚ ਨਹੀਂ ਕੁਛ ਵੀ ਪਤਾ ਲੱਗਿਆ।
ਅੱਛਾ ਜੀ। ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਦੋ ਵੱਜ ਕੇ ਤੇ ਸੱਤ ਮਿੰਟ ਦੀ ਗੱਲ ਆ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਇਹ?
ਜਦ ਅਸੀਂ ਸਵੇਰੇ ਉੱਠ ਕੇ ਦੇਖਿਆ, ਉਦੋਂ ਸਾਨੂੰ ਬਾਹਰ ਮੈਂ ਝਾੜੂ ਲਾਉਂਦੀ ਸੀ ਤੇ ਉੱਥੇ ਦੇਖਿਆ ਤੇ ਉੱਥੇ ਖੋਲ ਪਏ ਹੋਏ ਸੀ।
ਤੇ ਆਸੇ-ਪਾਸੇ ਕਿਸੇ ਨੂੰ ਪਤਾ ਨਹੀਂ ਲੱਗਾ ਜਦੋਂ ਗੋਲੀਆਂ ਚੱਲੀਆਂ?
ਲੱਗਾ, ਸਾਡੇ ਗੁਆਂਢੀ ਆ, ਇਹਨਾਂ ਨੇ ਵੀ ਦੇਖਿਆ ਉੱਠ ਕੇ ਤੇ ਉਦੋਂ ਚਲੇ ਗਏ ਸੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਕੀ ਕਾਰਨ ਕੀ ਲੱਗਦਾ ਜਿਹੜਾ ਗੋਲੀਆਂ ਚੱਲਣ ਦਾ?
ਗੋਲਾ ਹੁਣ ਸਾਨੂੰ ਅਸੀਂ ਕੁਛ ਨਹੀਂ ਕਹਿ ਸਕਦੇ ਹਜੇ, ਪਤਾ ਨਹੀਂ।
ਕੋਈ ਰੰਜਿਸ਼ ਵਗੈਰਾ ਹੋਵੇ ਪੁਰਾਣੀ?
ਹਾਂਜੀ, ਸਾਡਾ ਘਰੇਲੂ ਹੈਗਾ, ਥੋੜਾ ਵਾਲ ਚੱਲਦਾ ਆ। ਹਾਂਜੀ, ਮੇਰੇ ਦੇਰ ਨਾਲ ਆ।
ਘਰੇਲੂ ਕਿਹਦੇ ਨਾਲ ਚੱਲ ਰਿਹਾ ਹੈਗਾ? ਅੱਛਾ ਜੀ। ਕੀ ਮਾਮਲਾ ਕੀ ਸੀਗਾ ਇਹ?
ਹਾਂਜੀ। ਮਾਮਲਾ ਇਦਾਂ ਹੀ ਆ, ਟਰੈਕਟਰ ਦਾ ਹੀ ਮਾਮਲਾ ਸੀਗਾ, ਅਸੀਂ ਵੇਚ ਲਿਆ ਸੀਗਾ ਤੇ ਉਹ ਹੁਣ ਸਾਨੂੰ ਉਦੋਂ ਧਮਕੀ ਵੀ ਆਈ ਆ। ਕਹਿੰਦਾ ਵੀ ਮੈਂ ਟਰੈਕਟਰ ਇੱਥੇ ਖੂਹ 'ਤੇ ਖੜਾ ਹੋਣਾ ਚਾਹੀਦਾ ਆ। ਤੇ ਅਸੀਂ ਕਿਹਾ ਵੀ ਤੁਸੀਂ ਬਹਿ ਕੇ ਗੱਲ ਕਰ ਲਓ, ਵੀ ਅਸੀਂ ਟਰੈਕਟਰ ਦੀ ਘਰੇਲੂ ਨਾਲ ਹੈਗਾ ਗੱਲ ਆ, ਤੁਸੀਂ ਟਰੈਕਟਰ ਦੀ ਗੱਲ ਘਰੇ ਬਹਿ ਕੇ ਕਰੋ। ਤੇ ਕਹਿੰਦਾ ਕੋਈ ਨਾ, ਮੈਂ ਉਹਨਾਂ ਨੂੰ ਦੱਸ ਦਊਂਗਾ, ਫਿਰ ਮੈਂ ਤੁਹਾਨੂੰ ਦੱਸੂਗਾ। ਤੇ ਅਸੀਂ ਕੁਛ ਵੀ ਕਰ ਸਕਦੇ ਹਾਂ ਤੁਹਾਨੂੰ, ਤੇ ਜੇ ਤੁਸੀਂ ਟਰੈਕਟਰ ਨਾ ਹਫ਼ਤੇ ਦੇ ਵਿੱਚ ਵਿੱਚ ਖੂਹ 'ਤੇ ਲਿਆਂਦਾ। ਤੇ ਸਾਡੀ ਘਰ ਦੀਆਂ ਫੋਟੋਆਂ ਵੀ ਉਹਨਾਂ ਨੇ ਖਿੱਚ ਕੇ ਪਾਈਆਂ ਸੀ WhatsApp ਤੇ।
ਕਿੰਨਾਂ ਨੇ ਕਿੰਨਾਂ ਨੇ ਪਾਈਆਂ ਇਹ?
ਜਿਹੜਾ ਉਹ ਬਠਿੰਡੇ ਦੀ ਜੇਲ੍ਹ ਚੋਂ ਸਾਨੂੰ ਕਹਿੰਦਾ ਮੈਂ ਬੋਲਦਾ ਬੰਦਾ।
ਅੱਛਾ ਜੀ।
ਹਾਂਜੀ, ਉਹਨੇ ਫਿਰ ਫੋਟੋਆਂ ਵੀ ਸਾਡੀਆਂ ਘਰ ਦੀਆਂ ਕ- ਵਿੱਚ ਪਾਈਆਂ ਸਾਡੇ ਫੋਨ ਦੇ ਉੱਤੇ।
ਉੱਥੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਦਾ ਬਿਆਨ ਸਾਹਮਣੇ ਆਇਆ। ਪੁਲਿਸ ਦਾ ਕਹਿਣਾ ਹੈ ਕਿ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ।
ਤੇ ਮਾਮਲਾ ਇਸ ਤਰ੍ਹਾਂ ਹੈ, ਇਹ ਪਰਮਜੀਤ ਕੌਰ ਆ ਜੀ, ਇਹ ਉਮਰ ਕਰੀਬ ਸੱਠ ਸਾਲ ਆ, ਪਿੰਡ ਔਲਖਾਂ ਤੋਂ। ਇਹਨਾਂ ਦੇ ਹਸਬੈਂਡ ਜਿਹੜੇ ਪਾਲ ਸਿੰਘ ਆ, ਉਹਨਾਂ ਦੀ ਸੰਨ ਦੋ ਹਜ਼ਾਰ ਸੋਲਾਂ ਚ ਡੈਥ ਹੋ ਗਈ ਸੀਗੀ। ਦੋ ਬੇਟੇ ਇਹਨਾਂ ਦੇ ਜਿਹੜੇ ਵਿਦੇਸ਼ ਚ ਰਹਿੰਦੇ ਆ ਤੇ ਇਹ ਆਪਣੀ ਨੂੰਹ ਦੇ ਨਾਲ ਇੱਥੇ ਘਰ ਰਹਿੰਦੇ ਆ। ਤੇ ਇੱਕ ਛੇ ਪੱਚੀ ਨੂੰ ਇਹ ਸਵੇਰ ਦੀ ਤਰ੍ਹਾਂ ਜਦੋਂ ਬਾਹਰ ਵਿਹੜੇ 'ਚ ਝਾੜੂ ਲਗਾ ਰਹੇ ਸੀ ਤੇ ਇਹਨਾਂ ਦਾ ਧਿਆਨ ਗੇਟ ਤੇ ਪਿਆ ਮੇਨ ਤੇ, ਦੇਖਿਆ ਵੀ ਇਹਦੇ ਵਿੱਚ ਸੁਰਾਖ ਹੋਏ ਆ। ਫਿਰ ਉਹਨਾਂ ਨੇ ਗੇਟ ਖੋਲ੍ਹ ਕੇ ਚੈੱਕ ਕੀਤਾ ਤਾਂ ਉੱਥੋਂ ਇਹਨਾਂ ਨੂੰ ਖੋਲ ਮਿਲੇ ਤਿੰਨ ਪਿੱਤਲ ਦੇ।
ਜਦ ਨੂੰ ਮੌਕੇ ਤੇ ਇਹਨਾਂ ਦਾ ਭਤੀਜਾ ਅਮਰੀਕ ਸਿੰਘ ਵੀ ਆ ਗਿਆ। ਇਹਨਾਂ ਨੇ ਫਿਰ ਚੁੱਕ ਕੇ ਇਹਨੂੰ ਦਿਖਾਏ ਵੀ ਇਹ ਜਿਹਨੇ ਚੈੱਕ ਕਰਕੇ ਦੇਖਿਆ ਵੀ ਇਹ ਕਿਸੇ ਪਿਸਟਲ ਦੀ ਜਾਂ ਪਿਸਤੌਲ ਦੀ ਜਾਂ ਗੋਲੀ ਦੇ ਚੱਲੇ ਖੋਲ ਲੱਗਦੇ ਆ ਤੇ ਤਫਤੀਸ਼ ਕਰ ਰਹੇ ਆ।
ਇਹਦੀ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਮਿਲੀ?
ਹਾਂ, ਇਹਨਾਂ ਨੇ ਫਿਰ ਆਪਣਾ ਰਾਤ ਦੇ ਸਮੇਂ ਦਾ ਕੈਮਰਾ ਦੇਖਿਆ ਘਰ ਦੇ ਵਿੱਚ ਲੱਗੇ ਜਿਹੜੇ ਸੀਸੀਟੀਵੀ, ਉਹ ਤੋਂ ਪਤਾ ਲੱਗਾ ਵੀ ਇਹ ਜਿਹੜੇ ਦੋ ਮੋਨੇ ਨੌਜਵਾਨ ਆ ਮੋਟਰਸਾਈਕਲ ਤੇ ਆਏ ਆ ਤੇ ਜਿਹੜਾ ਇੱਕ ਨੌਜਵਾਨ ਆ ਬਾਹਰ ਗੇਟ ਦੇ ਵਿੱਚ ਜਾਣੀ
ਸਰ, ਇਹਨਾਂ ਦਾ ਇੱਕ ਅ, ਪਹਿਲਾਂ ਵੀ ਕਹਿੰਦੇ ਕਿ ਬਠਿੰਡਾ ਪੁਲਿਸ ਅ, ਜਿਹੜਾ ਜੇਲ੍ਹ ਤੋਂ ਇਹਨਾਂ ਨੂੰ ਕੋਈ ਧਮਕੀ ਭਰਿਆ ਫੋਨ ਆਇਆ ਸੀਗਾ, ਉਹਦੇ ਬਾਰੇ ਵੀ ਕੋਈ ਜਾਂਚ ਕੀਤੀ ਜਾ ਰਹੀ?
ਉਹਦੀ ਵੀ ਤਫਤੀਸ਼ ਕਰ ਰਹੇ ਆ। ਅਗਰ ਜੇ ਉਹ ਦੋਸ਼ੀ ਪਾਇਆ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਘਰ ਦੀਆਂ ਫੋਟੋਆਂ ਵੀ ਕਹਿੰਦੇ ਸਾਨੂੰ WhatsApp ਤੇ ਭੇਜੀ।
ਇਹਦੇ ਬਾਰੇ ਕਰ ਰਹੇ ਆ ਅਫਸਰ, ਆਪਣੇ ਸੀਨੀਅਰ ਅਫਸਰ ਕਰ ਰਹੇ ਤਫਤੀਸ਼।
ਸਰ, ਹੁਣ ਕੀ ਕਾਰਵਾਈ ਕੀਤੀ?
ਹੁਣ ਕਾਰਵਾਈ ਸੀਸੀਟੀਵੀ ਫੋਟੋ 'ਚ ਆਪਣੇ ਰਾਤ ਦੀਆਂ ਚੱਲ ਆਪਣੇ ਚੈਕਿੰਗ ਹੋ ਰਹੀ ਆ, ਚੈੱਕ ਕਰ ਰਹੇ ਆ। ਆਪਣੇ ਮੌਕੇ ਤੇ ਜਿਹੜਾ ਵੀ ਵਿੱਚ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਠੀਕ ਹੈ ਜੀ।
ਤੇ ਸਰ, ਇੱਕ ਇਹਨਾਂ ਦਾ ਦੇਵਰ ਦਾ ਵੀ ਕਹਿ ਰਹੇ ਹੈਗੇ ਕਿ ਸਾਡੇ ਦੇਵਰ ਨਾਲ ਵੀ ਕੋਈ ਪੁਰਾਣੀ ਜਿਹੜੀ ਹੈਗੀ ਆ ਗੱਲਬਾਤ ਚੱਲ ਰਹੀ ਟਰੈਕਟਰ।
ਉਹ ਇਹਨਾਂ ਦਾ ਕੋਈ ਫੈਮਿਲੀ ਫੈਮਿਲੀ ਡਿਸਪਿਊਟ ਆ, ਕੋਈ ਜ਼ਮੀਨ ਬਾਰੇ ਆ। ਆਲਰੇਡੀ ਉਹ ਆਪਣੇ ਵਿਦੇਸ਼ 'ਚ ਰਹਿ ਰਿਹਾ ਆ ਤੇ ਉਹਦੇ ਬਾਰੇ ਵੀ ਕਲੀਅਰ ਕੀਤਾ ਜਾਊਗਾ। ਜ- ਜੇ ਉਹਦੀ ਕੋਈ ਇਨਵੋਲਵਮੈਂਟ ਹੋਈ ਤਾਂ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਖੈਰ, ਦੇਖਿਆ ਜਾਵੇ ਤਾਂ ਸਾਰਾ ਮਸਲਾ ਬਜ਼ੁਰਗ ਮਹਿਲਾ ਦੇ ਮੁਤਾਬਿਕ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ, ਤਾਂ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ 'ਚ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।